Two one.
ਲੈ ਦੱਸ, ਬੈਗ ਵੀ ਇੱਥੇ ਪਿਆ ਵਾ ਤੇ ਮੰਮੀ ਕਹਿਣ ਡਈ ਰੋਟੀ ਵੀ ਨਹੀਂ ਖਾਧੀ। ਹੱਦ ਹੀ ਹੋਈ ਇਹਦੇ ਵਾਲੀ। ਰੁਪਿੰਦਰ, ਰੁਪਿੰਦਰ, ਰੁਪਿੰਦਰ ਥੱਲੇ ਸੰਡੀ।
ਐਵੇਂ ਸਾਨੂੰ ਦੱਸ, ਮੈਂ ਉੱਠਣ ਲੱਗੀ।
ਭਾਬੀ, ਤੁਸੀਂ ਹਲਕਾ ਜਿਹਾ ਇਹਨਾਂ ਤੋਂ ਉੱਪਰ ਨਾ ਜਾਇਓ, ਹਲਕਾ ਜਿਹਾ ਹੀ ਤਾਂ ਹੋਇਓ ਇਦਾਂ ਕਰਕੇ, ਠੀਕ ਆ?
ਅੱਛਾ।
ਅੱਛਾ, ਆ ਗਏ ਤੁਸੀਂ? ਇਹਦੇ ਕੋਲ ਬੈਠੋ, ਮੈਂ ਤੁਹਾਡੇ ਵਾਸਤੇ ਨਾ ਰੋਟੀ ਪਾ ਕੇ ਲਿਆਉਣੀ ਆ।
ਮਤਲਬ ਢੋਜੀ ਲਾ ਲੈਣਾ
ਢੋਜੀ ਲਾ ਲਿਓ, ਇਹਨਾਂ ਦੇ ਹੈਡ ਤੋਂ ਉੱਪਰ ਹੈਡ ਨਾ ਜਾਵੇ।
ਐ ਤਾਂ ਵੀ ਨਹੀਂ ਹੋਣਾ ਮਸਾ।
ਹਸਪੀਟਲ ਆਈ। ਵਨ।
ਆ ਵੇਖ ਲੈ ਇਹਦਾ ਹਾਲ, ਬੈਗ ਵੀ ਇੱਥੇ ਰੱਖਿਆ ਵਾ ਤੇ ਕੱਪੜੇ ਵੀ ਨਹੀਂ ਆ ਰੱਖੇ ਵਿੱਚੋਂ ਕੱਢ ਕੇ। ਮੰਮੀ ਕਹਿਣ ਡਈ ਵੀ ਰੋਟੀ ਵੀ ਨਹੀਂ ਖਾਧੀ, ਭਲਾ ਪੁੱਛਾਂ ਇਹਨੂੰ। ਰੁਪਿੰਦਰ, ਰੁਪਿੰਦਰ।
ਹਾਂਜੀ। ਲੋ ਯਾਰ, ਹਾਸਾ ਪੈਂਦੇ ਦੱਸ ਤੇ ਮੈਂ ਹੁਣ ਬਾਹਰ ਨਿਕਲਣਾ ਹੀ ਆ।
ਇੱਥੋਂ ਇੱਥੋਂ।
ਤੂੰ ਕਿਉਂ ਹੱਸਦਾ?
ਹਾਸਾ ਪੈਂਦੇ ਆ।
ਯਾਰ ਓਏ, ਉਹ ਭੈਣ ਜੀ ਹੁਣੀ ਸੰਡੇ, ਮੈਨੂੰ ਹਾਸਾ ਆ ਗਿਆ ਫਿਰ।
ਵਨ।
ਵੇਖ ਲੈ, ਬੈਗ ਵੀ ਇੱਥੇ ਪਿਆ ਵਾ ਤੇ ਕੱਪੜੇ ਵੀ ਨਹੀਂ ਕੱਢ ਕੇ ਰੱਖੇ ਤੇ ਮੰਮੀ ਕਹਿਣ ਡਈ ਰੋਟੀ ਵੀ ਨਹੀਂ ਖਾਧੀ ਇਹਨੇ। ਰੁਪਿੰਦਰ, ਰੁਪਿੰਦਰ, ਉਹ ਤਾਂ ਤੇ ਉੱਠ ਲੈ।
ਲੈ ਮੈਂ ਉੱਠਾਂ। ਮੈਂ ਬਾਹਰ ਆ ਗਿਆ, ਹਾਸਾ ਕੰਟਰੋਲ ਕਰ ਲੈਣਾ ਦੱਸ ਐਵੇਂ।
ਇਹਨੂੰ ਵੇਖਿਆ ਦੀਦੀ ਇੰਨੀ ਕੁ ਲੱਗਣੀ।
ਰੁਪਿੰਦਰ, ਤਾਂ ਉਠੋ।
ਮੈਂ ਕੀ ਰੋਟੀ ਕਰਦੀ?
ਕਾਕੇ, ਅੱਜ ਸਾਡੇ ਕਾਕੇ ਨੇ ਪੀਜ਼ਾ ਖਾਧਾ
ਕਾਕੇ ਯਾਰ, ਬਹੁਤ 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 ਚੱਲ ਸੀਨ ਕਰਾਇਆ ਯਾਰ।
ਨਹੀਂ, ਹੁਣ ਡਾਊਨ ਹੋ ਗਈ ਉਹ।
ਅੱਜ।
ਫਿਰ ਵਨ।
ਰੁਪਿੰਦਰ, ਉਹ ਤਾਂ ਤੇ ਉੱਠ।
ਹਾਂਜੀ। ਹਾਂਜੀ।
ਤੇ ਰੋਟੀ ਕਿਉਂ ਨਹੀਂ ਖਾਧੀ? ਮੰਮੀ ਕਹਿਣ ਡੇ।
ਭਾਬੀ ਜੀ, ਤੁਸੀਂ ਜਦੋਂ ਉੱਠਣਾ, ਤੁਸੀਂ ਕਹਿਣਾ ਆ, ਆ ਗਏ ਤੁਸੀਂ, ਮੈਂ ਰੋਟੀ ਲੈ ਕੇ ਆਉਣੀ ਆ।
ਉਹ ਮੈਂ ਤੇ ਕਹਿਣ ਡਿਆ ਵੀ ਕੋਈ ਗੱਲ ਆਵੇ ਗਾੜੀਆਂ ਨਹੀਂ ਆਈ, ਚੱਲ ਵਿੱਚ।
ਦੁਬਾਰਾ ਕਰ ਲੈਣੀ ਲੰਮੇ ਵਨ।
ਰੁਪਿੰਦਰ।
ਹਾਂਜੀ, ਆ ਗਏ ਤੁਸੀਂ?
ਉਹ ਮੈਂ ਤੇ ਕਿੰਨੇ ਚਿਰ ਦਾ ਆਵਾਜ਼ਾਂ ਮਾਰਨ ਡਿਆ ਤੈਨੂੰ।
ਮੈਂ ਰੋਟੀ ਲਿਆਵਾਂ ਤੁਹਾਡੇ ਵਾਸਤੇ?
ਉਹ ਰੋਟੀ ਵੀ ਖਾ ਲੈਨੇ ਆ, ਤੇ ਪਹਿਲਾਂ ਮੈਨੂੰ ਇਹ ਦੱਸ, ਬੈਗ ਵੀ ਇੱਥੇ ਪਿਆ ਵਾ ਤੇ ਕੱਪੜੇ ਵੀ ਨਹੀਂ ਵਿੱਚੋਂ ਕੱਢੇ ਤੇ ਨਾ ਤੂੰ ਰੋਟੀ ਖਾਧੀ ਆ।
ਰੋਟੀ ਉਦਾਂ ਹੀ ਬਸ ਮਨ ਨਹੀਂ ਕਰਨ ਦਿਆ ਖਾਣ ਨੂੰ।
ਉਹ ਨਾਲੇ ਮੈਂ ਤੈਨੂੰ ਜਦੋਂ ਸਾਰਾ ਕੰਮ ਦੱਸ ਕੇ ਗਿਆ ਸੀ, ਉਹ ਜਦੋਂ ਮੈਂ ਤੈਨੂੰ ਸਾਰੀ ਗੱਲ ਦੱਸ ਕੇ ਗਿਆ ਸੀ ਤੇ ਤੂੰ ਸਾਰਾ ਕੋਈ ਮੰਮੀ ਨੂੰ ਦੱਸਤਾ।
ਚੱਲ ਜਾਣੇ। ਵਨ। ਤੇ ਮੈਂ ਤੇਰਾ। ਵਨ।
ਉਹ ਮੈਂ ਜਦੋਂ ਤੈਨੂੰ ਸਾਰੀ ਗੱਲ ਦੱਸ ਕੇ ਗਿਆ ਸੀ, ਤੂੰ ਫੇਰ ਮੰਮੀ ਨੂੰ ਦੱਸਤੀ ਆ ਵੀ ਉਹ ਗਏ ਨਹੀਂ ਮੇਰੇ ਨਾਲ।
ਮੈਂ ਮੰਮੀ ਜੀ ਨੂੰ ਕੁਛ ਨਹੀਂ ਦੱਸਿਆ। ਉਹ ਮੰਮੀ ਮੇਰੇ ਲਾਗੇ ਆਈ, ਆਖਣ ਦੀ ਸੀ ਕਿ ਪਿੰਡ ਤੁਸੀਂ ਗਏ ਨਹੀਂ ਆ, ਤੇ ਤਾਂ ਕਰਕੇ ਫਿਰ ਉਹਨਾਂ ਵਿਚਾਰਿਆਂ ਨੂੰ ਆਪੇ ਸਮਝ ਲੱਗ ਗਈ ਵੀ ਪਤਾ ਨਹੀਂ। ਪਹਿਲਾਂ ਕੰਮ ਜ਼ਰੂਰੀ ਰੱਖੋ, ਕੰਮ ਤੋਂ ਤੁਹਾਨੂੰ ਫਿਰ
ਟੂ ਵਨ।
ਜੇ ਕੰਮ ਤੋਂ ਤੁਹਾਨੂੰ ਟਾਈਮ ਮਿਲੂਗਾ ਨਾ।
ਲੱਗਦਾ ਹੈ ਜੋਬਨ ਦਾ ਫੋਨ, ਮੈਨੂੰ ਲੱਗਦਾ ਕੰਮ ਤੋਂ ਫ੍ਰੀ ਹੋ ਗਏ।
ਭਾਜੀ ਬੋਲੋ ਫਿਰ।
ਹੈਲੋ।
Two three start.
ਯਾਰ ਉੱਦਾਂ ਨਾ ਰੁਪਿੰਦਰ ਨਾਲ ਮੈਨੂੰ ਨਾ ਚੱਲ ਜਾਣਾ ਚਾਹੀਦਾ ਸੀ ਉਹ ਕੰਮ ਤੇ।
Three start.
ਯਾਰ ਉੱਦਾਂ ਨਾ ਰੁਪਿੰਦਰ ਨਾਲ ਮੈਂ ਗਲਤੀ ਕੀਤੀ ਆ।
ਤੇ ਕੰਮ ਕਰਿਓ, ਕਰਕੇ ਨਾ ਗੱਲ ਤੇ ਮੈਨੂੰ ਦੱਸਿਓ ਜ਼ਰੂਰ।
ਹੂੰ ਤੇ ਪੈਸੇ ਪੂਸੇ ਚੰਗੇ ਬਣੀ ਜਾਂਦੇ ਆ।
ਕੱਟ ਲਈ।
Two three start. Two three start.
ਉਹ ਜੋਬਨ, ਮੈਂ ਤਾਂ ਤੈਨੂੰ ਇੱਕ ਸਕੀਮ ਦੇਣਾ।
ਦੇਣਾ।
Two, three, start.
ਜੋਬਨ, ਇੱਕ ਸਕੀਮ ਹੈਗੀ ਓ ਯਾਰ ਮੇਰੇ ਕੋਲ।
ਹਾਂਜੀ ਵੀਰ ਜੀ।
ਉਹ ਯਾਰ।
ਕੋਈ ਗੱਲ ਨਹੀਂ, ਮੈਂ ਇਦਾਂ ਕਰਦਾ, ਮੈਂ ਫਿਰ ਕਰਕੇ ਨਾ ਗੱਲ ਇੱਥੇ ਤੇ ਮੈਂ
ਆਹੋ, ਕਾ- ਗਾਕੇ ਗਾਕੇ ਕੀ ਹੁੰਦਾ ਓਏ?
Two, Start.
ਚੱਲ ਚੱਲ।
ਮੈਂ ਵੀਰ ਜੀ ਇਦਾਂ ਕਰਦਾ ਨਾ, ਮੈਂ ਇੱਥੇ ਗੱਲ ਕਰਕੇ ਨਾ ਤੇ ਮੈਂ ਤੁਹਾਨੂੰ ਕੱਲ ਪਰਸੋਂ ਤੱਕ ਦੱਸ ਹੀ ਦਿੰਦਾ ਵਾਂ ਫਿਰ ਮੈਂ।
ਹੂੰ
Two, three, start.
ਉਹ ਚੱਲ ਯਾਰ, ਦਸਾਂ ਕੁ ਦਿਨਾਂ ਵਾਸਤੇ ਹੋ ਕੇ ਚੱਲ ਜੂਗਾ ਨਾ, ਤੇ ਇਹਨਾਂ ਨੂੰ ਵੀ ਪਤਾ ਹੋਊਗਾ ਵੀ ਹੁਣੇ ਗਿਆ ਵਾ, ਜੇ ਉਹਨੂੰ ਆਇਆ ਨਹੀਂ ਜਾਣਾ, ਨਹੀਂ ਤੇ ਇਹਨਾਂ ਨੇ ਵਿਆਹ ਉਹਦਾ ਕਰਕੇ ਛੱਡਣਾ ਵਾ, ਤੇ ਇੱਥੇ ਹੋਰ ਨਵਾਂ ਸਿਆਪਾ ਪੈ ਜਾਣਾ ਵਾ।
ਦੇਖਦਾ ਕਿ ਫੇਰ ਮਰੇ।
Two, three, start. ਮੈਨੂੰ ਪਹਿਲੇ two, three, start.
ਉਹ ਚੱਲ ਜੋਬਨ ਦਸਾਂ ਕੁ ਦਿਨਾਂ ਵਾਸਤੇ ਹੋ ਜਾਊਗਾ ਨਾ ਇੱਥੋਂ, ਤੇ ਇਹਨਾਂ ਨੂੰ ਵੀ ਪਤਾ ਹੋਊਗਾ ਵੀ ਹੁਣ ਉਹਨੂੰ ਛੁੱਟੀ ਨਹੀਂਗਾ ਮਿਲਣੀ, ਨਹੀਂ ਤੇ ਇਹਨਾਂ ਨੇ ਵਿਆਹ ਕਰ ਦੇਣਾ ਵਾ, ਤੇ ਹੋਰ ਹੀ ਨਵਾਂ ਹੀ ਸਿਆਪਾ ਪੈ ਜਾਣਾ ਮੇਰੇ ਵਾਸਤੇ।
ਯਾਰ ਭਾਜੀ, two, three, start.
ਚੱਲ ਯਾਰ, ਜੋਬਨ ਹੋ ਕੇ ਚੱਲ ਜੂਗਾ ਨਾ ਦਸਾਂ ਕੁ ਦਿਨਾਂ ਵਾਸਤੇ।
Two, one.
ਲੈ ਦੱਸ, ਬੈਗ ਵੀ ਇੱਥੇ ਪਿਆ ਵਾ ਤੇ ਮੰਮੀ ਕਹਿਣ ਡਈ ਰੋਟੀ ਵੀ ਨਹੀਂ ਖਾਧੀ। ਹੱਦ ਹੀ ਹੋਈ ਐ ਇਹਦੇ ਵਾਲੀ। ਰੁਪਿੰਦਰ, ਰੁਪਿੰਦਰ, ਰੁਪਿੰਦਰ ਥੱਲੇ ਸੰਦੀ।
ਐਵੇਂ ਸਾਨੂੰ ਦੱਸ, ਮੈਂ ਉੱਠਣ ਲੱਗੀ ਸੀ।
ਭਾਬੀ, ਤੁਸੀਂ ਹਲਕਾ ਜਿਹਾ ਇਹਨਾਂ ਤੋਂ ਉੱਪਰ ਨਾ ਜਾਇਓ, ਹਲਕਾ ਜਿਹਾ ਹੀ ਤਾਂ ਹੋਇਓ ਇਦਾਂ ਕਰਕੇ, ਠੀਕ ਆ?
ਅੱਛਾ।
ਅੱਛਾ, ਆ ਗਏ ਤੁਸੀਂ? ਰੁਕੋ, ਬੈਠੋ, ਮੈਂ ਤੁਹਾਡੇ ਵਾਸਤੇ ਨਾ ਰੋਟੀ ਪਾ ਕੇ ਲਿਆਉਣੀ ਆ।
ਮਤਲਬ ਢੋਜੀ ਲਾ ਲਾ ਨਾਲ।
ਢੋ ਜੀ ਲਾ ਲਿਓ, ਇਹਨਾਂ ਦੇ ਹੈਡ ਤੋਂ ਉੱਪਰ ਹੈਡ ਨਾ ਜਾਵੇ।
ਐ ਤਾਂ ਵੀ ਨਹੀਂ ਹੋਣਾ ਮਸਾ।
ਹਸਪੀਟਲ ਆਈ। ਵਨ।
ਆ ਵੇਖ ਲੈ ਇਹਦਾ ਹਾਲ, ਬੈਗ ਵੀ ਇੱਥੇ ਰੱਖਿਆ ਵਾ ਤੇ ਕੱਪੜੇ ਵੀ ਨਹੀਂ ਆ ਰੱਖੇ ਵਿੱਚੋਂ ਕੱਢ ਕੇ। ਮੰਮੀ ਕਹਿਣ ਡਈ ਵੀ ਰੋਟੀ ਵੀ ਨਹੀਂ ਖਾਧੀ, ਭਲਾ ਪੁੱਛਾਂ ਇਹਨੂੰ। ਰੁਪਿੰਦਰ, ਰੁਪਿੰਦਰ।
ਹਾਂਜੀ। ਲੋ ਯਾਰ, ਹਾਸਾ ਪੈਂਦੇ ਦੱਸ, ਤੇ ਮੈਂ ਹੁਣ ਬਾਹਰ ਨਿਕਲਣਾ ਹੀ ਆ।
ਇੱਥੋਂ।
ਤੂੰ ਕਿਉਂ ਹੱਸਦਾ?
ਹਾਸਾ ਪੈਂਦੇ ਆ।
ਓਏ ਉਹ ਭੈਣ ਜੀ ਹੁਣੀ ਹੱਸਣ ਡੇ, ਮੈਨੂੰ ਹਾਸਾ ਆ ਗਿਆ ਫਿਰ।
ਵਨ।
ਵੇਖ ਲੈ, ਬੈਗ ਵੀ ਇੱਥੇ ਪਿਆ ਵਾ ਤੇ ਕੱਪੜੇ ਵੀ ਨਹੀਂ ਕੱਢ ਕੇ ਰੱਖੇ, ਤੇ ਮੰਮੀ ਕਹਿਣ ਡਈ ਰੋਟੀ ਵੀ ਨਹੀਂ ਖਾਧੀ ਇਹਨੇ। ਰੁਪਿੰਦਰ, ਰੁਪਿੰਦਰ, ਉਹ ਤਾਂ ਤੇ ਉੱਠ ਲੈ।
ਲੈ ਮੈਂ ਉੱਠਾਂ। ਮੈਂ ਬਾਹਰ ਆ ਗਿਆ, ਹਾਸਾ ਕੰਟਰੋਲ ਕਰ ਲੈਣਾ, ਦੱਸ ਐਵੇਂ।
ਇਹਨੂੰ ਵੇਖਿਆ ਦੀਦੀ ਇੰਨੀ ਕੁ ਲੱਗੀ।
ਰੁਪਿੰਦਰ, ਤਾਂ ਉਠੋ।
ਮੈਂ ਕੀ ਰੋਟੀ ਕਰਦੀ ਕਾਕੀ
ਕਾਕੇ, ਅੱਜ ਸਾਡੇ ਕਾਕੇ ਨੇ ਪੀਜ਼ਾ ਖਾਧਾ।
ਕਾਕੇ ਯਾਰ, ਉਹ ਬਹੁਤ ਬਹੁਤ ਚੰਗੀ ਸੀਨ ਕਰਾਇਆ ਯਾਰ।
ਨਹੀਂ, ਹੁਣ ਡਾਊਨ ਹੋ ਗਈ ਉਹ।
ਅੱਜ ਰੁਪਿੰਦਰ, ਉਹ ਤਾਂ ਤੇ
ਫਿਰ ਵਨ।
ਹਾਂਜੀ।
ਉੱਠ।
ਹਾਂਜੀ।
ਤੇ ਰੋਟੀ ਕਿਉਂ ਨਹੀਂ ਖਾਧੀ? ਮੰਮੀ ਕਹਿਣ ਡੇ।
ਭਾਬੀ ਜੀ, ਤੁਸੀਂ ਜਦੋਂ ਉੱਠਣਾ, ਤੁਸੀਂ ਕਹਿਣਾ ਆ, ਆ ਗਏ ਤੁਸੀਂ, ਮੈਂ ਰੋਟੀ ਲੈ ਕੇ ਆਉਣੀ ਆ।
ਉਹ ਮੈਂ ਤੇ ਕਹਿਣ ਡਿਆ ਵੀ ਕੋਈ ਗੱਲ ਆਵੇ ਗਾੜੀਆਂ ਨਹੀਂ ਆਈ, ਚੱਲ ਵਿੱਚ।
ਦੁਬਾਰਾ ਕਰ ਲੈਣੀ ਲਾ ਲੈਣੀ। ਵਨ।
ਰੁਪਿੰਦਰ।
ਹਾਂਜੀ, ਆ ਗਏ ਤੁਸੀਂ?
ਉਹ ਮੈਂ ਤੇ ਕਿੰਨੇ ਚਿਰ ਦਾ ਆਵਾਜ਼ਾਂ ਮਾਰਨ ਡਿਆ ਤੈਨੂੰ।
ਮੈਂ ਰੋਟੀ ਲਿਆਵਾਂ ਤੁਹਾਡੇ ਵਾਸਤੇ?
ਉਹ ਰੋਟੀ ਵੀ ਖਾ ਲੈਨੇ ਆ, ਤੇ ਪਹਿਲਾਂ ਮੈਨੂੰ ਇਹ ਦੱਸ, ਬੈਗ ਵੀ ਇੱਥੇ ਪਿਆ ਵਾ ਤੇ ਕੱਪੜੇ ਵੀ ਨਹੀਂ ਵਿੱਚੋਂ ਕੱਢੇ ਤੇ ਨਾ ਤੂੰ ਰੋਟੀ ਖਾਧੀ ਆ।
ਰੋਟੀ ਉਦਾਂ ਹੀ ਬਸ ਮਨ ਨਹੀਂ ਕਰਨ ਦਿਆ ਖਾਣ ਨੂੰ।
ਉਹ ਨਾਲੇ ਮੈਂ ਤੈਨੂੰ ਜਦੋਂ ਸਾਰਾ ਕੰਮ ਦੱਸ ਕੇ ਗਿਆ ਸੀ, ਉਹ ਜਦੋਂ ਮੈਂ ਤੈਨੂੰ ਸਾਰੀ ਗੱਲ ਦੱਸ ਕੇ ਗਿਆ ਸੀ, ਤੇ ਤੂੰ ਸਾਰਾ ਕੋਈ ਮੰਮੀ ਨੂੰ ਦੱਸਤਾ।
ਚੱਲ ਜਾਣੇ। ਵਨ। ਤੇਰਾ ਤੇਰਾ one.
ਉਹ ਮੈਂ ਜਦੋਂ ਤੈਨੂੰ ਸਾਰੀ ਗੱਲ ਦੱਸ ਕੇ ਗਿਆ ਸੀ, ਤੂੰ ਫੇਰ ਮੰਮੀ ਨੂੰ ਦੱਸਤੀ ਆ ਵੀ ਉਹ ਗਏ ਨਹੀਂ ਮੇਰੇ ਨਾਲ।
ਮੈਂ ਮੰਮੀ ਜੀ ਨੂੰ ਕੁਛ ਨਹੀਂ ਦੱਸਿਆ। ਉਹ ਮੰਮੀ ਮੇਰੇ ਲਾਗੇ ਆਈ ਆਖਣ ਦੀ ਸੀ ਕਿ ਪਿੰਡ ਤੁਸੀਂ ਗਏ ਨਹੀਂ ਆ, ਤੇ ਤਾਂ ਕਰਕੇ ਫਿਰ ਉਹਨਾਂ ਵਿਚਾਰਿਆਂ ਨੂੰ ਆਪੇ ਸਮਝ ਲੱਗ ਗਈ ਵੀ ਪਤਾ ਨਹੀਂ। ਪਹਿਲਾਂ ਕੰਮ ਜ਼ਰੂਰੀ ਰੱਖੋ, ਕੰਮ ਤੋਂ ਤੁਹਾਨੂੰ ਫਿਰ
Two one.
ਜੇ ਕੰਮ ਤੋਂ ਤੁਹਾਨੂੰ ਟਾਈਮ ਮਿਲੂਗਾ ਨਾ।
ਲੱਗਦਾ ਹੈ ਜੋਬਨ ਦਾ ਫੋਨ, ਮੈਨੂੰ ਲੱਗਦਾ ਕੰਮ ਤੋਂ ਫ੍ਰੀ ਹੋ ਗਏ।
ਭਾਜੀ ਬੋਲੋ ਫਿਰ ਸੇ।
ਹੈਲੋ।
Two three start.
ਯਾਰ ਉੱਦਾਂ ਨਾ ਰੁਪਿੰਦਰ ਨਾਲ ਮੈਨੂੰ ਨਾ ਚੱਲ ਜਾਣਾ ਚਾਹੀਦਾ ਸੀ ਉਹ ਕੰਮ ਤੇ।
Three start.
ਯਾਰ ਉੱਦਾਂ ਨਾ ਰੁਪਿੰਦਰ ਨਾਲ ਮੈਂ ਗਲਤੀ ਕੀਤੀ ਆ।
ਤੇ ਕੰਮ ਕਰਿਓ ਕਰਕੇ ਨਾ ਗੱਲ ਤੇ ਮੈਨੂੰ ਦੱਸਿਓ ਜ਼ਰੂਰ।
ਹੂੰ ਤੇ ਪੈਸੇ ਪੂਸੇ ਚੰਗੇ ਬਣੀ ਜਾਂਦੇ ਆ।
ਕੱਟ ਲਈ।
Two three start. Two three start.
ਉਹ ਜੋਬਨ, ਮੈਂ ਤਾਂ ਤੈਨੂੰ ਇੱਕ ਸਕੀਮ ਦੇਣਾ ਦੇਣਾ।
ਹੂੰ।
Two three start.
ਜੋਬਨ, ਇੱਕ ਸਕੀਮ ਹੈਗੀ ਓ ਯਾਰ ਮੇਰੇ ਕੋਲ।
ਹਾਂਜੀ ਵੀਰ ਜੀ।
ਉਹ ਯਾਰ।
ਕੋਈ ਗੱਲ ਨਹੀਂ, ਮੈਂ ਇਦਾਂ ਕਰਦਾ, ਮੈਂ ਫਿਰ ਕਰਕੇ ਨਾ ਗੱਲ ਇੱਥੇ ਤੇ ਮੈਂ
ਆਹੋ ਕਾ ਗਾ ਕੇ ਗਾ ਕੇ ਕੀ ਹੁੰਦਾ ਵੇ?
Two three
ਮੈਂ ਕਰਕੇ
ਚੱਲ ਚੱਲ।
start.
ਮੈਂ ਵੀਰ ਜੀ ਇਦਾਂ ਕਰਦਾ ਨਾ, ਮੈਂ ਇੱਥੇ ਗੱਲ ਕਰਕੇ ਨਾ ਤੇ ਮੈਂ ਤੁਹਾਨੂੰ ਕੱਲ ਪਰਸੋਂ ਤੱਕ ਦੱਸ ਹੀ ਦਿੰਦਾ ਵਾਂ ਫਿਰ ਮੈਂ।
ਹੂੰ
Two three start.
ਉਹ ਚੱਲ ਯਾਰ, ਦਸਾਂ ਕੁ ਦਿਨਾਂ ਵਾਸਤੇ ਹੋ ਕੇ ਚੱਲ ਜੂਗਾ ਨਾ, ਤੇ ਇਹਨਾਂ ਨੂੰ ਵੀ ਪਤਾ ਹੋਊਗਾ ਵੀ ਹੁਣੇ ਗਿਆ ਵਾ, ਜੇ ਉਹਨੂੰ ਆਇਆ ਨਹੀਂ ਜਾਣਾ, ਨਹੀਂ ਤੇ ਇਹਨਾਂ ਨੇ ਵਿਆਹ ਉਹਦਾ ਕਰਕੇ ਛੱਡਣਾ ਵਾ, ਤੇ ਇੱਥੇ ਹੋਰ ਨਵਾਂ ਸਿਆਪਾ ਪੈ ਜਾਣਾ ਵਾ।
ਦੇਖਦਾ ਕਿ ਫੇਰ ਮਰੇ।
Two three start. ਮੈਨੂੰ ਪਹਿਲਾਂ Two three start.
ਉਹ ਚੱਲ ਜੋਬਨ, ਦਸਾਂ ਕੁ ਦਿਨਾਂ ਵਾਸਤੇ ਹੋ ਜਾਊਗਾ ਨਾ ਇੱਥੋਂ, ਤੇ ਇਹਨਾਂ ਨੂੰ ਵੀ ਪਤਾ ਹੋਊਗਾ ਵੀ ਹੁਣ ਉਹਨੂੰ ਛੁੱਟੀ ਨਹੀਂ ਗਾ ਮਿਲਣੀ, ਨਹੀਂ ਤੇ ਇਹਨਾਂ ਨੇ ਵਿਆਹ ਕਰ ਦੇਣਾ ਵਾ, ਤੇ ਹੋਰ ਹੀ ਨਵਾਂ ਹੀ ਸਿਆਪਾ ਪੈ ਜਾਣਾ ਇਹਦੇ ਵਾਸਤੇ।
ਯਾਰ ਭਾਜੀ, Two three start.
ਚੱਲ ਯਾਰ, ਜੋਬਨ ਹੋ ਕੇ ਚੱਲ ਜੂਗਾ ਨਾ ਦਸਾਂ ਕੁ ਦਿਨਾਂ ਵਾਸਤੇ।